ਦੇਸ਼ ਭਰ ਦੇ ਵਿੱਚ ਰੱਖੜੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਪਟਿਆਲਾ ਦੇ ਓਲਡ ਏਜ ਹੋਮ ਦੇ ਵਿੱਚ ਵੀ ਰੱਖੜੀ ਦਾ ਤਿਉਹਾਰ ਧੂਮਧਾਮ ਦੇ ਨਾਲ ਮਨਾਇਆ ਗਿਆ। ਆਪਣੇ ਬੱਚਿਆਂ ਅਤੇ ਰਿਸ਼ਤੇਦਾਰਾਂ ਤੋਂ ਦੂਰ ਰਹਿ ਕੇ ਬਜ਼ੁਰਗਾਂ ਨੇ ਰੱਖੜੀ ਦਾ ਤਿਉਹਾਰ ਮਨਾਇਆ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਭੈਣਾਂ ਨੇ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹ ਕੇ ਇਸ ਤਿਉਹਾਰ ਨੂੰ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੀਆ ਨਿਊਜ਼। ਅੱਜ ਰੱਖੜੀ ਦਾ ਤਿਉਹਾਰ ਜਿਹੜਾ ਹੈ ਪੂਰੇ ਦੇਸ਼ ਭਰ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਹੈਗਾ ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਬਾਜ਼ਾਰਾਂ 'ਚ ਬੜੀਆਂ ਰੌਣਕਾਂ ਨੇ, ਹਰ ਭੈਣ ਭਰਾ ਜਿਹੜੇ ਹੈਗੇ ਇੱਕ ਦੂਜੇ ਨੂੰ ਪਿਆਰ ਦਿੰਦੇ ਹਨ ਰੱਖੜੀ ਦੇ ਇਸ ਤਿਉਹਾਰ ਦੇ ਉੱਤੇ। ਲੇਕਿਨ ਅਸੀਂ ਇਸ ਵਕਤ ਜਿਹੜਾ ਹੈਗਾ ਇੱਕ ਓਲਡ ਏਜ ਹੋਮ ਦੇ ਵਿੱਚ ਅਸੀਂ ਖੜੇ ਹੈਗੇ ਆ, ਜਿੱਥੇ ਤੁਹਾਨੂੰ ਜਿਹੜਾ ਰਕਸ਼ਾ ਬੰਧਨ ਦਾ ਤਿਉਹਾਰ ਜਿਹੜਾ ਅਸੀਂ ਦਿਖਾਉਂਦੇ ਹਾਂ ਕਿਸ ਤਰ੍ਹਾਂ ਮਨਾਇਆ ਜਾਂਦੇ ਹਨ। ਕਾਫੀ ਸਾਰੇ ਬਜ਼ੁਰਗ ਇੱਥੇ ਹੈਗੇ ਹਨ ਜਿਨ੍ਹਾਂ ਦੇ ਮਤਲਬ ਕਿ ਪਰਿਵਾਰ ਦੇ ਵਿੱਚੋਂ ਜਾਂ ਤਾਂ ਕੋਈ ਸਦੱਸਿਆ ਨਹੀਂ ਹੈਗਾ, ਜੇ ਕੋਈ ਹੈਗਾ ਵੀ ਹੈ ਤਾਂ ਉਹ ਸ਼ਾਇਦ ਇੱਥੇ ਕਿਸੇ ਵੀ ਤਿਉਹਾਰ ਤੇ ਨਹੀਂ ਆਉਂਦਾ। ਲੇਕਿਨ ਇੱਥੇ ਦੀ ਮੈਨੇਜਮੈਂਟ ਵੱਲੋਂ ਜਿਹੜਾ ਰਕਸ਼ਾ ਬੰਧਨ ਦਾ ਤਿਉਹਾਰ ਬੜੇ ਧੂਮਧਾਮ ਨਾਲ ਜਿਹੜਾ ਹੈਗਾ ਮਨਾਇਆ ਜਾ ਰਿਹਾ। ਤਸਵੀਰਾਂ ਦਿਖਾਉਂਦੇ ਹਾਂ ਅਸੀਂ ਓਲਡ ਏਜ ਹੋਮ ਪਟਿਆਲਾ ਦੀਆਂ ਨੇ, ਜਿੱਥੇ ਮਤਲਬ ਕਿ ਬਜ਼ੁਰਗ ਕਿਸ ਤਰ੍ਹਾਂ ਜਿਹੜਾ ਹੈਗਾ ਤਿਉਹਾਰ ਜਿਹੜਾ ਰੱਖੜੀ ਦਾ ਤਿਉਹਾਰ ਜਿਹੜਾ ਮਨਾਉਂਦੇ ਹੈਗੇ ਹਨ। ਔਰ ਭਾਵੁਕ ਕਰਨ ਵਾਲੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿਸ ਤਰ੍ਹਾਂ ਰੱਖੜੀ ਦਾ ਤਿਉਹਾਰ ਜਿਹੜਾ ਔਰ ਬਜ਼ੁਰਗਾਂ ਵੱਲੋਂ ਜਿਹੜਾ ਮਨਾਇਆ ਜਾਂਦਾ ਹੈਗਾ। ਸੋ ਲਾਈਵ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਰਕਸ਼ਾ ਬੰਧਨ ਦੀਆਂ, ਜਿਹੜੀਆਂ ਓਲਡ ਏਜ ਹੋਮ ਦੇ ਵਿੱਚ ਜਿਹੜੀ ਹੈਗੀ ਪਟਿਆਲੇ ਦੇ ਵਿੱਚ ਜਿਹੜਾ ਹੈਗਾ ਰਕਸ਼ਾ ਬੰਧਨ ਦੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਤਿਉਹਾਰ ਹੈ। ਚਿਹਰੇ ਤੇ ਖੁਸ਼ੀ ਦੇਖ ਸਕਦੇ ਹੋ। ਜ਼ਿੰਦਗੀ ਦੇ ਵਿੱਚ ਜਿਹੜਾ ਹੈਗਾ ਨਮੋਸ਼ੀ ਜ਼ਰੂਰ ਇਹਨਾਂ ਨੇ ਸਹੀ ਹੈ, ਲੇਕਿਨ ਚਿਹਰੇ ਦੇ ਇਸ ਵਕਤ ਤਿਉਹਾਰ ਦੇ ਟਾਈਮ ਤੇ ਤੁਸੀਂ ਖੁਸ਼ੀ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਖੁਸ਼ੀ ਹੈ। ਰਕਸ਼ਾ ਬੰਧਨ ਦਾ ਤਿਉਹਾਰ ਜਿਹੜਾ ਹੈਗਾ ਕਿਸ ਤਰ੍ਹਾਂ ਧੂਮਧਾਮ ਨਾਲ ਮਨਾਇਆ ਜਾਂਦਾ, ਚਿਹਰੇ ਤੇ ਖੁਸ਼ੀ ਦੇਖ ਸਕਦੇ ਹੋ। ਜ਼ਿੰਦਗੀ ਤੋਂ ਸ਼ਾਇਦ ਨਿਰਾਸ਼ਾ ਸ਼ਾਇਦ ਇਹਨਾਂ ਨੇ ਪਹਿਲਾਂ ਦੇਖੇ ਹੋਣੇ ਬਜ਼ੁਰਗਾਂ ਨੇ, ਲੇਕਿਨ ਇਸ ਵਕਤ ਜਿਹੜਾ ਹੈਗਾ ਦੇਖ ਸਕਦੇ ਹੋ ਚਿਹਰੇ ਤੇ ਕਿੰਨਾ ਜਿਹੜੀ ਹੈਗੀ ਹੈ ਖੁਸ਼ੀ ਹੈ। ਕੀ ਕਹਿਣਾ ਚਾਹੋਗੇ, ਅੱਜ ਰੱਖੜੀ ਦਾ ਤਿਉਹਾਰ ਹੈ,
ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਖੁਸ਼ ਰਹਿੰਦੇ ਹੋ, ਖੁਸ਼ੀ ਵਾਲੇ
ਸਾਰੇ ਖੁਸ਼ਾਂ ਜੀ, ਇਸ ਸਭ ਨੂੰ ਭਗਵਾਨ ਨਵਾਂ ਸਾਲ ਚੜਿਆ ਹੋਇਆ ਵਧੀਆ ਹੈਗਾ। ਰੱਖੜੀ ਦਾ ਵੀ ਸਾਲ ਨਵੀਂ ਸਮਝਾਂਗੇ ਆਪਾਂ, ਰੱਖੜੀ ਦਾ ਸਾਲ ਸਮਝਦੇ ਉਹ ਭਗਵਾਨ ਬਹੁਤ ਬਹੁਤ ਖੁਸ਼ੀਆਂ ਦੇਵੇ ਸਾਰਿਆਂ ਨੂੰ, ਬੱਚਿਆਂ ਨੂੰ, ਆਪਾਂ ਨੂੰ, ਸਾਰਿਆਂ ਨੂੰ ਖੁਸ਼ੀਆਂ ਦੇਵੇ।
सदा खुशी रहो मेरे बेटों, लंबी उम्र दे भगवान। मेरा तो आप लोग प्यारे ही बेटा है, कोई हम खुश हैं इधर, सब कुछ हमारे लिए, यही हमारे घर है।
हमारे बच्चे भाई बहन सब मिल के रहते।
ਸੋ ਤਸਵੀਰਾਂ ਤੁਸੀਂ ਦੇਖੀਆਂ ਨੇ, ਕਿੰਨੀਆਂ ਭਾਵੁਕ ਕਰਨ ਵਾਲੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਹੈ ਤੁਸੀਂ ਓਲਡ ਏਜ ਹੋਮ ਤੋਂ ਦੇਖ ਸਕਦੇ ਹੋ। ਸ਼ਾਇਦ ਜ਼ਿੰਦਗੀ ਦੇ ਵਿੱਚ ਨਿਰਾਸ਼ਾ ਜ਼ਰੂਰ ਦੇਖੀ, ਲੇਕਿਨ ਅੱਜ ਵੀ ਤਿਉਹਾਰ ਤਿਉਹਾਰ ਮਨਾਇਆ ਜਾ ਰਿਹਾ ਹੈ ਔਰ ਸਭ ਨੂੰ ਜਿਹੜਾ ਹੈ ਖੁਸ਼ੀਆਂ ਜਿਹੜੀਆਂ ਇੱਥੋਂ ਵੰਡੀਆਂ ਜਾ ਰਹੀਆਂ ਨੇ। ਅਸੀਂ ਗੱਲ ਕਰਦੇ ਹਾਂ ਕਿਸ ਤਰ੍ਹਾਂ ਜਿਹੜਾ ਹੈਗਾ ਮੈਨੇਜਮੈਂਟ ਜਿਹੜੀ ਹੈ ਉਹਦੇ ਕਿਸ ਤਰ੍ਹਾਂ ਇਹਨਾਂ ਦਾ ਧਿਆਨ ਰੱਖਦੇ ਹਨ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਲਖਵਿੰਦਰ ਹੈ ਜੀ।
ਸਰ, ਆਪਣਾ ਕਿਸ ਤਰ੍ਹਾਂ ਜਿਹੜਾ ਹੈਗਾ ਅਰੇਂਜ ਹੁੰਦਾ ਕਰਦੇ ਹੋ ਤੁਸੀਂ? ਤਿਉਹਾਰ ਹੈ, ਅੱਜ ਖੁਸ਼ੀ ਹੈ, ਓਲਡ ਏਜ ਹੋਮ ਹੈ।
ਹਾਂਜੀ, ਇਹ ਬਿਰਧ ਆਸ਼ਰਮ ਹੈ ਜੀ। ਵੈਸੇ ਤਾਂ ਸਾਨੂੰ ਇਹ ਜਿਹੜਾ ਬਿਰਧ ਆਸ਼ਰਮ ਚਲਾਉਂਦੇ ਹੋਏ ਇਸ ਵਾਰ 11ਵਾਂ ਸਾਲ ਹੈ, ਕਿਉਂਕਿ 2013 ਚ ਅਸੀਂ ਇਹਨੂੰ ਸ਼ੁਰੂ ਕੀਤਾ ਸੀ ਤੇ ਹੁਣ ਇਹ 11ਵਾਂ ਸਾਲ ਹੈ। ਤੇ ਇੱਥੇ ਜਿਹੜੇ ਬਜ਼ੁਰਗ ਰਹਿ ਰਹੇ ਨੇ, ਤੁਸੀਂ ਸਮਝ ਸਕਦੇ ਹੋ ਕਿ ਕੋਈ ਵੀ ਜਿਹੜਾ ਬਜ਼ੁਰਗ ਹੈ ਉਹ ਕਦੇ ਵੀ ਖੁਸ਼ੀ ਦੇ ਨਾਲ ਬਿਰਧ ਆਸ਼ਰਮ 'ਚ ਨਹੀਂ ਆਉਂਦਾ। ਜਦੋਂ ਉਹਦੇ ਤੇ ਕੋਈ ਵਕਤ ਮਾੜਾ ਆ ਜਾਂਦਾ।